ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ ਵਾਤਾਵਰਨ ਨੂੰ ਸਾਫ਼ ਸੁਥਰਾ ਅਤੇ ਬਚਾਉਣ ਦੇ ਲਈ ਵੱਦ ਤੋਂ ਵੱਧ ਰੁੱਖ ਲਗਾਉਣ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ। ਉਦੋਂ ਹੀ ਬਲਾਕ ਕਰੋੜਕਾ ਕਲਾ ਅਧੀਨ ਪੈਂਦੇ ਪਿੰਡਾਂ ਵਿੱਚ ਨਿਤ ਨਵੇਂ ਦਿਨ ਤਣਲੇ ਨਾਲ ਰੁੱਖ ਕੱਟਣ ਦਿੱਤਾ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਪਿੰਡ ਕਾਹਨਾਂ ਟੇਸੀਆਂ ਤੋਂ ਬਾਅਦ ਤਾਜ਼ਾ ਮਾਮਲਾ ਪਿੰਡ ਰੁੜਕੀ ਦਾ ਹੈ ਜਿੱਥੋਂ ਦੀ ਨਵੀਂ ਚੁਣੀ ਪੰਚਾਇਤ ਨੇ ਵਿਕਾਸ ਕਾਰਜਾਂ ਦੀ ਥਾਂ ਪਿੰਡ ਵਿੱਚ ਪੁਰਾਣੇ ਰੁੱਖਾਂ ਦੀ ਵੱਡੇ ਪੱਧਰ ਤੇ ਕਟਾਈ ਕਰਕੇ ਪੰਚਾਇਤੀ ਕਮੇਟੀ ਸ਼ੁਰੂਆਤ ਵਿਨਾਸ਼ ਕਾਰਜਾਂ ਤੋਂ ਕੀਤੀ ਹੈ ਜਿਕਰ ਯੋਗ ਹੈ ਕਿ ਨਵੀਂ ਬਣੀ ਸਰਪੰਚ ਸਾਹਿਬਾ ਦੇ ਪਤੀ ਵੱਲੋਂ ਕੁਝ ਲੋਕਾਂ ਨੂੰ ਨਾਲ ਲੈ ਕੇ ਪਿੰਡ ਦੇ ਪੁਰਾਣੇ ਵੱਡੇ ਛੰਦਾਰ ਦਰਖਤਾਂ ਨੂੰ ਜਿਨ੍ਹਾਂ ਵਿੱਚ ਬੋਹਲ ਪਿੱਪਲ ਆਦਿ ਸ਼ਾਮਲ ਹਨ ਉਹਨਾਂ ਨੂੰ ਬਿਨਾਂ ਕੋਈ ਸਰਕਾਰੀ ਮਨਜ਼ੂਰੀ ਲਏ ਬੇਵਜਹਾ ਵੱਢ ਦਿੱਤਾ ਹੈ ਇਸ ਸਬੰਧੀ ਪਿੰਡ ਦੇ ਸਰਪੰਚ ਸਾਹਿਬ ਤੋਂ بار-ਬਾਰ ਪੱਖ ਲੈਣ ਲਈ ਬਹੁਤ ਵਾਰ ਸੰਪਰਕ ਕੀਤਾ ਗਿਆ ਪਰ ਉਹਨਾਂ ਵੱਲੋਂ ਕੋਈ ਵੀ ਪੱਖ ਨਹੀਂ ਦਿੱਤਾ ਗਿਆ ਜਦੋਂ ਇਸ ਸਬੰਧੀ ਬीडीपीਓ ਰੁੜਕਾ ਕਲਾ ਤੋਂ ਪੁਛਿਆ ਗਿਆ ਤਾਂ ਉਹਨੇ ਕਿਹਾ ਕਿ ਸਾਡੇ ਕੋਲ ਪਿੰਡ ਦੇ ਕੁਝ ਲੋਕਾਂ ਵੱਲੋਂ ਲਿਖਤੀ ਸ਼ਿਕਾਇਤ ਆਈ ਹੈ ਜਿਸ ਦੀ ਜਾਂਚ ਕਰ ਦੋਸ਼ੀਅਰ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਪਿੰਡ ਰੁੜਕੀ ਦੇ ਪੰਚਾਇਤ ਸਕੱਤਰ ਅਸ਼ੋਕ ਕੁਮਾਰ ਨੇ ਦੱਸਿਆ ਕਿ ਰੁੜਕੀ ਪਿੰਡ ਦੀ ਨਵੀਂ ਚੁਣੀ ਪੰਚਾਇਤ ਨੇ ਆਪ ਮੁਹਾਰੇ ਹੋ ਬਿਨਾਂ ਪੰਚਾਇਤ ਸਕੱਤਰ ਤੋਂ ਹੀ ਇਹਨਾਂ ਦਰਖਤਾਂ ਨੂੰ ਕੱਟਣ ਦਾ ਮਤਾ ਕਿਸੇ ਪਿਛਲੀ ਤਰੀਖ ਵਿੱਚ ਪਾ ਲਿਆ ਹੈ ਜੋ ਕਿ ਸਰਾਸਰ ਗੈਰ ਕਾਨੂੰਨੀ ਹੈ ਇਸ ਪਰ ਗਏ ਮਤੇਦੇ ਸਰਪੰਚ ਸਾਹਿਬ ਅਤੇ ਪੰਚਾਇਤ ਮੈਂਬਰ ਖੁਦ ਜ਼ਿੰਮੇਵਾਰ ਹੋਣਗੇ ਇਸ ਸੰਬੰਧੀ ਜੰਗਲਾਤ ਵਿਭਾਗ ਨੂੰ ਵੀ ਸੂਚਿਤ ਕੀਤਾ ਗਿਆ ਪਰ ਉਹਨਾਂ ਦੀ ਢਿੱਲ ਵੱਟ ਦੇ ਚਲਦਿਆਂ ਉਹ ਅਜੇ ਤੱਕ ਮੌਕਾ ਦੇਖਣ ਵੀ ਨਹੀਂ ਆਏ ਉਣ ਬਲਾਕ ਅਧਿਕਾਰੀ ਜਾਂ ਜੰਗਲਾਤ ਵਿਭਾਗ ਇਸਤੇ ਕੋਈ ਕਾਰਵਾਈ ਕਰਦਾ ਹੈ ਜਾਂ ਨਹੀਂ ਇਤਨਾ ਹੌਣ ਵਾਲਾ ਸਮਾਂ ਹੀ ਦੱਸੇਗਾ ਪਰ ਆਏ ਦਿਨ ਬਲਾਕ ਰੋੜਕਾ ਕਲਾ ਦੇ ਪਿੰਡਾਂ ਵਿੱਚ ਦਰਖਤ ਕਟਣ ਦੀਆਂ ਘਟਨਾ ਨੂੰ ਸਰਕਾਰ ਵੱਲੋਂ ਵਿਸ਼ੇਸ਼ ਕਦਮ ਚੁੱਕਣ ਦੀ ਲੋੜ ਹੈ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਬਲਾਕ ਰੋਲਕਾਂ ਕਲਾ ਦੇ ਅਧਿਕਾਰੀਆਂ ਅਤੇ ਪਿੰਡ ਤਗੜ ਦੀ ਨਵੀਂ ਚੁਣੀ ਗਈ ਪੰਚਾਇਤ ਵੱਲੋਂ ਨੰਬਰੀ ਸਾਮਲਾਟਾ ਉੱਪਰ ਨਜਾਇਜ਼ ਕਬਜ਼ੇ ਕਰਵਾਏ ਜਾ ਰਹੇ। ਅਪਾ ਜੀ ਕੀ ਨਾ ਤੁਹਾਡਾ? ਜਲਜੀਤ ਸਿੰਘ। ਤੁਸੀਂ ਅੱਜ মিডিਆ ਨੂੰ ਬੁਲਾਇਆ ਜੀ ਪਿੰਡ ਵਿੱਚ ਕੀ ਗੱਲ ਹੋਈ ਜੀ? ਆ ਪੇਪਰ ਬੁਰਾ ਆ ਬਹੁਤ ਮोटे-ਮोटे ਮੁੱਛੇ ਵੱਡੇ ਗਾ ਆ। ਦਰਖਤ ਵੱਡੇ ਗਾ ਤੁਹਾਡੇ ਪਾਸੇ। ਹਾਂ ਜੀ। ਕਿੰਨੇ ਕੁ ਦਰਖਤ ਵੱਡੇ ਆ ਜੀ? ਮੇਰੇ ਮੇਰੀ ਨਜ਼ਰ ਚ ਤਾਂ 5-7 ਤਾਂ ਹੈਗੇ ਹੀ ਆ ਜੀ। ਜਿਹੜੇ ਪੁਰਾਣੇ ਦਰਖਤ ਸਕੇ। ਹਾਂ ਜੀ ਹਾਂ ਜੀ। ਤੇ ਸਰ ਇਹਦਾ ਨੂੰ ਕਿੰਨ ਵਡੇ ਆ ਜੀ ਇਹਨਾਂ ਨੂੰ ਪੰਚਾਇਤ ਨੇ ਵੜਾਏ ਆ ਅੱਛਾ ਜੀ ਹਾਂਜੀ ਕਿਹੜੀ ਪਿੰਡ ਰੋੜਕੀ ਦੀ ਹਾਂਜੀ ਹਾਂਜੀ ਨਮੀਪੜੀ ਪੰਚਾਇਤ ਨੇ ਜੀ ਹਾਂਜੀ ਹਾਂਜੀ ਤੇ ਸਰ ਇਹਦੇ ਬਾਰੇ ਕੋਈ ਨੌਲਜ ਹੈਗੀ ਆ ਕਿ ਇਹਨਾਂ ਨੇ ਮੰਨ ਲਓ ਮਨਜ਼ੂਰੀ ਲੈ ਕੇ ਵੜਾ ਕੇ ਬਿਨਾਂ ਮਨਜ਼ੂਰੀ ਸਾਨੂੰ ਇਹਦੇ ਬਾਰੇ ਪੰਚਾਇਤ ਨੂੰ ਪਤਾ ਹੋਊਗਾ ਅੱਛਾ ਜੀ ਮੇਡੇ ਨੇ ਉਹ ਕਹਿੰਦੇ ਬਿਉਨੇ ਹੀ ਵੜਾਏ ਆ ਤੇ ਕਿੰਨੇ ਕ ਦਿਨ ਹੋ ਗਏ ਜੀ ਵੜਦਿਆਂ ਨੂੰ ਇਹਨਾਂ ਨੂੰ ਹਾਂਜੀ ਕਿੰਨੇ ਕ ਦਿਨ ਹੋ ਗਏ ਵੜਦਿਆਂ ਨੂੰ ਇਹਨਾਂ ਨੂੰ ਹੋਗਾ 4-5 ਦਿਨ ਠੀਕ ਆ ਹਾਂਜੀ ਤੇ ਇਹਨਾਂ ਨੂੰ ਕਿਸ ਨੇ ਰੋਕਿਆ ਨਹੀਂ ਵੀ ਪਿੰਡ ਵਾਲਿਆਂ ਨੇ ਵੀ ਤੁਸੀਂ ਆ ਪੁਰਾਣੇ ਦਾਖਤ ਵਢੀ ਜਾਂਦੇ ਆ ਰੋਕੇ ਨਹੀਂ ਗਏ ਨੇ ਠੀਕ ਆ ਤੇ ਕੀ ਮੰਗ ਕਰਦੇ ਆ ਜੀ ਹੁਣ ਜਿਹਨੇ ਵੀ ਵੱਡੇ ਆ ਉਹਨਾਂ ਦੇ ਘਰ ਬਾਈ ਉਹਨੂੰ ਚਾਹੀਦੀ ਆ ਜਿਹਨਾਂ ਨੇ ਇਹ ਪੁਰਾਣੇ ਪ੍ਰਾਤਨ ਰਕਤ ਵੱਡੇ ਉਹਨਾਂ ਨੂੰ ਨੁਕਸਾਨ ਕੀਤਾ ਕਿਸੇ ਨੇ ਵੀ ਵੱਡੇ ਆ ਜਾ ਹਾਂਜੀ ਤੇ ਸੋਣ ਵਿੱਚ ਆਇਆ ਜੀ ਤੁਹਾਡੇ ਪਿੰਡ ਕੱਲ ਅਧਿਕਾਰੀ ਵੀ ਆਏ ਸੀ ਮੌਕਾ ਦੇਖਣ ਇਹਦੇ ਬਾਰੇ ਕੋਈ ਨੋਟ ਹੈ ਕੀ ਤੁਹਾਨੂੰ ਜੀ ਕੋਈ ਇਹਦੇ ਬਾਰੇ ਨਹੀਂ ਨੋਟ ਹੈ ਕੀ ਠੀਕ ਹੈ ਜੀ ਹਾਂਜੀ ਭਾਈ ਕੀ ਲਾਂਗੇ ਤੁਹਾਡਾ ਅਸ਼ੋਕ ਮਾਨ ਪੰਜਾਇਤੀ ਤੇ ਸਰ ਕੜਾ ਪਿੰਡ ਰੁੜਕੀ ਆ ਉਹ ਤੁਹਾਡੇ ਦੀ ਨੋਂਦਾ ਜੀ ਹਾਂਜੀ ਹਾਂਜੀ ओके ਸਲਫਿੰਡ ਰੁੜਕੀ ਦੇ ਵਿੱਚ ਕਿਹੜੇ ਆਪਣੇ ਰਾਖਵੇਂ ਦਰਖਤ ਹੁੰਦੇ ਆ ਜਿਦਾ ਕਿ ਬੋੜ ਪਿੱਪਲ ਉਹ ਵੱਡੀ ਮਾਤਰਾ ਵਿੱਚ ਵੱਡੇ ਗਾਇਆ ਕੀ ਇਹ ਮਾਮਲਾ ਤੁਹਾਡੇ ਧਿਆਨ ਵਿੱਚ ਹੈ ਮੇਰੇ ਪਾਸੋਂ ਧਿਆਨ ਚ ਆਇਆ ਜੀ ਤੇ ਅਸੀਂ ਉਹ ਮੁਕਦਰ ਜਾਂ ਕੰਮ ਰਖਵਾਤਾ ਹੈਗਾ ਤੇ ਹੁਣ ਕੰਮ ਬੰਦਿਆ ਉੱਤੇ ਤੇ ਉਹ ਬਿਨਾਂ ਪਰਮਿਸ਼ਨ ਤੋਂ ਵੱਡੇ ਹੋਣ ਅੱਛਾ ਮੰਨ ਲਓ ਪੰਚਾਇਤ ਦੀ ਜਾਂ ਉਹਦਾ ਕਿਸੇ ਵਸੇ ਕੋ ਮંજੂਰੀ ਨਹੀਂ ਲਈ ਪੰਚਾਇਤ ਨੇ ਨਹੀਂ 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 ਦਾਤ ਤੋਂ ਵੱਲੋਂ ਕੋਈ ਮਨਜ਼ੂਰੀ ਨਹੀਂ ਹੈ ਨਹੀਂ ਨਹੀਂ ਕੋਈ ਤੇ ਸਰ ਇਹਦੇ ਸਬੰਧ ਵਿੱਚ ਕੋਈ ਮਤਾ ਵਗੈਰਾ ਪਾਇਆ ਕਿਉਂਕਿ ਉੱਥੇ ਪੁੱਛਣ ਤੋਂ ਆ ਜੀ ਉਹ ਕਹਿੰਦੇ ਸੀ ਮਤਾ ਪਾਇਆ ਨਹੀਂ ਮਤਾ ਮੇਰੇ ਤੋਂ ਪੋਣਾ ਹੀ ਨਹੀਂ ਪਾਇਆ ਮੇਰੇ ਤੋਂ ਤਾਂ ਨਹੀਂ ਮਤਾ ਮਤ ਤੁਹਾਡੇ ਵੱਲੋਂ ਕੋਈ ਮਤਾ ਨਹੀਂ ਪਾਇਆ ਤੇ ਸਰ ਐਨਜੀਟੀ ਵੱਲੋਂ ਕੋਈ ਜਾਂ ਬਲ ਵਿਭਾਗ ਵੱਲੋਂ ਕੋਈ ਮਨਜ਼ੂਰੀ ਹੋਈ ਹੋਈ ਨਹੀਂ ਨਹੀਂ ਤੇ ਸਰ ਕੀ ਪੰਚਾਇਤ ਆਪਣੀ ਮਨਮਰਜ਼ੀ ਨਾਲ ਜਿਹੜੇ ਰਾਖਵੇਂ ਦਰਖਤ ਆਪਣੇ ਛਾਣਿਆ ਆਪਣੇ ਪਿੰਡਾਂ ਦੀ ਕੀ ਵੱਢ ਸਕਦੇ ਆ ਨਹੀਂ ਨਹੀਂ ਬਿਲਕੁਲ ਨਹੀਂ ਬਿਲਕੁਲ ਨਹੀਂ ਤੇ ਪਰ ਉਹ ਨਹੀਂ ਤੋਂ ਵੱਡੇ ਜਾ ਸਕਦੇ ਅਚਾਹ ਕਰੇ ਬੋਰਡ ਦੇ ਬਿਲਕੁਲ ਦੇ ਰੱਖ ਵੱਡੇ ਨਹੀਂ ਜਾ ਸਕਦੇ ਠੀਕ ਆ ਤੇ ਉਹਨੇ ਕੋਈ ਕਾਰਜੀ ਕਾਰਵਾਈ ਨਹੀਂ ਕੀਤੀ ਹੂੰ ਹੂੰ ਤੇ ਅਸੀਂ ਉਹਨਾਂ ਨੂੰ ਸਟਰੋਂਗਲੀ ਰੋਪਤਾ ਹੈਗਾ ਇਹਦਾ ਕੰਮ ਬੰਦਿਆ ਉਹਨਾਂ ਦਾ ਤੇ ਤੇ ਸਾਰੇ ਇੱਕ ਗੱਲ ਹੋਰ ਸੀ ਦੇਖਣ ਦੇ ਵਿੱਚ ਆਈ ਜਿੱਦਾਂ ਕਿ ਪਿੱਛੇ ਜੇ ਵੀ ਬਲਾਕ ਦੇ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ ਜਿਹੜੇ ਚੁਣੇ ਹੋਏ ਮੈਂਬਰ ਆ ਉਹੀ ਮੀਟਿੰਗਾਂ ਵਿੱਚ ਜਾਂ ਕਮਾ ਕਰਾਂ ਦੇ ਵਿੱਚ ਹਿੱਸਾ ਲੈ ਸਕਦੇ ਆ ਕੀ ਕਿਸੇ ਦਾ ਪਤੀ ਜਾਂ ਕਿਸੇ ਦਾ ਬੇਟਾ ਇਦਾਂ ਦੇ ਕਮਾ ਦੇ ਵਿੱਚ ਪੰਚਾਇਤੀ ਕਮਾ ਦੇ ਵਿੱਚ ਹਿੱਸਾ ਤਾਂ ਨਹੀਂ ਲੈ ਸਕਦਾ ਆ ਨਹੀਂ ਨਹੀਂ ਲੈ ਸਕਦਾ ਜੀ ਠੀਕ ਹੈ ਨਹੀਂ ਲੈ ਸਕਦਾ ਸਭ ਚੁਣੇ ਹੋਏ ਮੈਂਬਰ ਉਮੀਦਵਾਰੀ ਮੀਟਿੰਗਾਂ ਦੇ ਵਿੱਚ ਆ ਸਕਦੇ ਆ ਅਸੀਂ ਜੋ ਜਨਰਲ ਨੋਟਸ ਕਰਦੇ ਹਾਂ ਤੇ ਸਪੈਸ਼ਲ ਨੋਟ ਦਿੰਦਾ ਹੋਇਆ ਸਿਰਫ ਚੁਣੇ ਹੋਏ ਉਮੀਦਵਾਰ ਹੀ ਮੀਟਿੰਗ ਵਿੱਚ ਭਾਗ ਲੈ ਸਕਦੇ ਆ ਠੀਕ ਹੈ ਤੇ ਸਰ ਉੱਥੇ ਅੰਦਾਜ਼ਾ ਦੱਸ ਸਕਦੇ ਆ ਕਿ ਕਿੰਨੀ ਇੱਕ ਥਾਵਾਂ ਤੇ ਰੁੱਖਤ ਕੱਟੇ ਗਏ ਆ ਉੱਥੇ ਮੇਰੀ ਜਿਹੜੀ ਨੋਲਿਜ ਹੈਗਾ ਉਹ ਪੰਚਾਇਤਕਰ ਔਰ ਜਨਰਲ ਸਿਸ਼ਾਕਰ ਠੀਕ ਹੈ ਕਿਉਂਕਿ ਪਿੰਡ ਵਾਸੀਆਂ ਤੋਂ ਦੱਸਿਆ ਕਿ ਪਿੰਡ ਵਿੱਚ ਜਿੰਨੇ ਥੜੇ ਸੀਗੇ ਰਾਖਵੇਂ ਦਰਖਤ ਸੀਗੇ ਪਿੰਡ ਵਿੱਚ ਸੱਤ ਅੱਠ ਥਾਂ ਤੇ ਇਹ ਕੱਟੇ ਗਏ ਆ ਤੇ ਵੱਡੀ ਮਾਤਰਾ ਵਿੱਚ ਕੱਟੇ ਗਏ ਬਟ ਮੈਂ ਇਹਨਾਂ ਦੋ ਜਗ੍ਹਾ ਤੇ ਦੇਖਿਆ ਹੈਗਾ ਜੀ ਬਾਕੀ ਮੈਂ ਅੱਜ ਮੀਟਿੰਗ ਰੱਖੀ ਹੈ ਉੱਥੇ ਮੈਂ ਜਾ ਰਿਹਾ ਮੈਂ ਜਾ ਕੇ ਪੁੱਛਦਾ ਸਾਰੀ ਪੰਚਾਇਤ ਨੂੰ ਤੁਸੀਂ ਬਿਨਾ ਪਰਮਿਸ਼ਨ ਤੋਂ ਇਹ ਦਰਖਤ ਕਿਉਂ ਵੱਢੇ ਆ ਠੀਕ ਉਹ ਮਤਾਂ ਪੁਆਏ ਪਿੰਡ ਉਹ ਪਿੰਡ ਰੁੜਕੀ ਦੇ ਵਿੱਚ ਸਰ ਕੁਝ ਦਰਖਤ ਕੱਟੇ ਗਏ ਆ ਤੇ ਸਰ ਕੀ ਇਸ ਸੰਬੰਧ ਤੇ ਤੁਹਾਨੂੰ ਕੋਈ ਜਾਣਕਾਰੀ ਮਿਲ ਰਹੀ ਜੀ ਹਾਂ ਸਾਡੇ ਧਿਆਨ ਚ ਆਇਆ ਤੇ ਅੱਜ ಗ್ರಾಮ ਪੰਚਾਇਤ ਸਾਬਕਾ ಗ್ರಾಮ ਪੰਚਾਇਤ ਨੇ ਲਿਖਤੀ ਰੂਪ ਚ ਵੀ ਧਿਆਨ ਲਿਆਂਦਾ ਹੈ ਇਸ ਸੰਬੰਧ ਚ ਅਸੀਂ ਸਾਡੇ ਦਫ਼ਤਰ ਦੇ ਐਸ.ੀ.ਪੀ.ਓ ਦੀ ਡਿਊਟੀ ਬਕਾਇਦਾ ਤੌਰ ਤੇ ਉਹਦੀ ਪੜਤਾਲ ਵਾਸਤੇ ਲਾਈ ਹੈ ਉਹਦੀ ਰਿਪੋਰਟ ਆਉਣ ਤੇ ਕਾਰਵਾਈ ਕੀਤੀ ਜਾਊਗੀ ਸਰ ਜੋ ਇਹ ਦਰਖਤ ਵੱਡੇ ਗਏ ਆ ਕੀ ਇਸ ਸੰਬੰਧੀ ਇਹਨਾਂ ਨੇ ਕੋਈ ਅਗਾਊਂ ਪਰਮਿਸ਼ਨ ਲਈ ਆ ਬਲਾਕ ਤੋਂ ਕੋਈ ਜੀ ਜੋ ਨਵੀਂ ਪੰਚਾਇਤ ਆ ਅ ਅਜੇ ਤੱਕ ਸਾਡੇ ਕੋਲੇ ਕੋਈ ਨਹੀਂ ਲਈਤੀ ਵੀ ਪਰਮਿਸ਼ਨ ਕੋਈ ਨਹੀਂ ਜੀ ਤੇ ਇਹਦਾ ਬਸ ਸਿਰਫ ਸਾਨੂੰ ਸ਼ਿਕਾਇਤ ਹੀ ਪ੍ਰਾਪਤ ਹੋਈ ਹੈ ਅੱਜ ਸਰ ਕੀ ਕੋਈ ਨਵੀਂ ਪੰਚਾਇਤ ਜਾਂ ਪੰਚਾਇਤ ਦੀ ਪੰਚਾਇਤੀਏ ਦੇ ਘਰ ਵਾਲੇ ਕਿਹੜੇ ਆ ਕਿ ਇਦਾਂ ਦੀ ਕੋਈ ਕਟਾਈ ਪਿੰਡ ਦੇ ਵਿੱਚ ਕਿਹੜੇ ਪੁਰਾਣੇ ਦਰਖਤ ਆ ਜਿਨ੍ਹਾਂ ਨੂੰ ਸਰਕਾਰ ਵੱਲੋਂ ਵੀ ਰੱਖਵਾ ਕੀਤਾ ਗਿਆ ਆ ਕੀ ਉਹ ਨਹੀਂ ਕਰ ਸਕਦੇ ਜੀ ਇਹ ਨੇ ಗ್ರಾಮ ਪੰਚਾਇਤ ਕਰ ਸਕਦੀ ਹੈ ਆਪਦੇ ਉਹ ਰੂਲਾਂ ਦੇ ਤਹਿਤ ਐਕਟ ਦੇ ਤਹਿਤ ਆਪਦੀ ਬਾਕੀ ਮਤਾ ਪਾ ਕੇ ਜੋ ਰੂਲ ਨੇ ਉਹਦੇ ਮੁਤਾਬਕ ਉਹ ਕਾਰਵਾਈ ਕਰਨੀ ਬੰਦ ਹੈ ਬਿਨਾਂ ਰੂਲਾਂ ਤੋਂ ਨਹੀਂ ਕਰ ਸਕਦੇ ਸਰ ਦੇਖਿਆ ਗਿਆ ਹੈ ਕਿ ਬਲਾਕ ਰੁੜਕਾ ਕਲਾਂ ਦੇ ਵਿੱਚੋਂ ਪਹਿਲਾਂ ਵੀ ਇਹ ਜਿਹੇ درختਾਂ ਦੀ ਕਟਾਈਆਂ ਹੋ ਚੁੱਕੀਆਂ ਜਿਨ੍ਹਾਂ ਵਿੱਚ ਪਿੰਡ ਕਾਣਾ ਦੇਸੀਆਂ ਦਾ ਵੀ ਇੱਕ ਪਿੱਛੇ ਜਿਹਾ ਕਾਫੀ ਮਾਮਲਾ ਭਖਿਆ ਸੀ 50 60 درخت ਵੜ ਦਿੱਤੇ ਸੀ ਤੇ ਉਸ ਤੋਂ ਬਾਅਦ ਸਰ ਹੁਣ ਰੁੜਕੀ ਦੇ ਵਿੱਚ ਕੱਟੇ ਗਏ ਆ ਕਿ ਇਹਨਾਂ ਨੂੰ ਪ੍ਰਸ਼ਾਸਨ ਦਾ ਜਾਂ ਬਲਾਕ ਦਾ ਕੋਈ ਡਰ ਨਹੀਂ ਆਫਸਰਾਂ ਦਾ। ਬਕਾਇਦਾ ਤੌਰ ਤੇ ਤੇ ਕਾਰਵਾਈ ਕੀਤੀ ਜਾਊਗੀ ਜੋ ਵੀ ਕੋਈ ਰੂਲਾਂ ਤੋਂ ਉਲਟ ਜਾਊਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ। ਸਰ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਅਗਾਊਂ ਜੇ ਇਹੋ ਜਿਹੀ ਕੋਈ ਕਾਰਵਾਈ ਹੁੰਦੀ ਤਾਂ ਤਾਂ ਉਹ ਧਿਆਨ ਚ ਲਿਆਉਣਾ ਬੰਦ ਹੈਗਾ ਵੀ ਤਾਂ ਜੋ ਕਿ ਇਹਨੂੰ ਅੱਗੇ ਤੋਂ ਰੁਕਿਆ ਜਾ ਸਕੇ ਵਾਤਾਵਰਨ ਪ੍ਰਤੀ ਲੋਕਾਂ ਨੂੰ ਵੀ ਇਹਦਾ ਦੱਸਿਆ ਜਾਊਗਾ ਵੀ ਇਹਨੂੰ ਸੰਭਾਲਣ ਦੀ ਲੋੜ ਹੈ ਨਾ ਕਿ ਇਹਨੂੰ ਵਾਤਾਵਰਨ ਨੂੰ ਖਰਾਬ ਕਰਨ ਨੂੰ ਤੇ ਪਲਾਂਟੇਸ਼ਨ ਦੀ ਕਟਾਈ ਨਾ ਕੀਤੀ ਜਾਵੇ ਤੇ ਵੱਧ ਤੋਂ ਵੱਧ ਪਲਾਂਟੇਸ਼ਨ ਕੀਤੀ ਜਾਵੇ